Phogat ਨੂੰ ਪੂਰੇ ਮੁਕਾਬਲੇ ਤੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ। ਤੁਹਾਡਾ ਫਰਸਟ ਰਿਐਕਸ਼ਨ ਮੈਮ?
ਦੇਖੋ ਜੀ, ਬਹੁਤ ਹੀ ਅਨਫੋਰਚੂਨੇਟ ਹੈ ਇਸ ਤਰ੍ਹਾਂ, ਮਤਲਬ because ਜਿਸ ਤਰ੍ਹਾਂ ਆਪਾਂ ਦੇਖਿਆ, ਜਿੰਨੀ ਅੱਛੀ ਤਰ੍ਹਾਂ ਉਸਨੇ ਫਾਈਟ ਕੀਤਾ, ਵਰਲਡ ਚੈਂਪੀਅਨ ਨੂੰ ਹਰਾ ਕੇ, ਜਿੰਨਾ ਮੁਸ਼ਕਿਲਾਂ ਨੂੰ ਪਾਰ ਕਰਕੇ ਵਿਨੇਸ਼ ਇੱਥੇ ਪਹੁੰਚੀ ਸੀਗੀ, ਤੇ ਉਸ ਤੇ ਬਿਲਕੁਲ ਲਾਸਟ ਮੋਮੈਂਟ ਤੇ ਜਦੋਂ ਸਿਰਫ ਉਹ ਇੱਕ ਕਦਮ ਦੂਰ ਸੀ, ਮੈਡਲ ਤਾਂ ਅਸ਼ੋਰ ਹੋ ਹੀ ਗਿਆ ਸੀਗਾ, ਪਰ ਗੋਲਡ ਵੀ ਹੋ ਸਕਦਾ ਸੀਗਾ, ਤੇ ਉੱਥੇ ਡਿਸਕੁਆਲੀਫਾਈ ਹੋ ਜਾਣਾ, I think being a sports person ਬਹੁਤ ਹੀ ਹਾਰਟ ਬ੍ਰੇਕਿੰਗ ਮੋਮੈਂਟ ਹੈ ਔਰ ਵੈਰੀ ਅਨਫੋਰਚੂਨੇਟ।
ਹੂੰ ਹੂੰ ਮੈਮ, ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿਉਂਕਿ ਉਮੀਦ ਜਤਾਈ ਜਾ ਰਹੀ ਸੀ ਕਿ ਗੋਲਡ ਭਾਰਤ ਦੀ ਝੋਲੀ 'ਚ ਜ਼ਰੂਰ ਪਏਗਾ, ਤੇ ਇੱਕ ਵੱਡਾ ਜੋ ਹੈ ਨਿਰਾਸ਼ਾਜਨਕ ਆ ਜੋ ਖਬਰ ਸਾਹਮਣੇ ਆਈ।
ਹਾਂਜੀ, ਬਹੁਤ ਨਿਰਾਸ਼ਾਜਨਕ ਹੈ because ਦੇਖੋ, ਸਾਰਾ ਇੰਡੀਆ ਨੇ ਕੱਲ ਉਹਨਾਂ ਦਾ ਮੈਚ ਵੀ ਦੇਖਿਆ ਸੀਗਾ, ਕਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਵਰਲਡ ਚੈਂਪੀਅਨ ਨੂੰ ਹਰਾ ਕੇ ਸੈਮੀਫਾਈਨਲ 'ਚ ਪਹੁੰਚੇ, ਫਿਰ ਸੈਮੀਫਾਈਨਲ ਵਿੱਚ ਵੀ ਬਿਲਕੁਲ ਬਹੁਤ ਅੱਛਾ ਪਰਫਾਰਮੈਂਸ ਦੇ ਕੇ ਫਾਈਨਲ 'ਚ ਜਗ੍ਹਾ ਬਣਾਈ, ਔਰ ਜਿਸ ਤਰ੍ਹਾਂ ਦੀ ਉਸਦੀ ਫਾਰਮ, ਉਸਦੀ ਬਾਡੀ ਲੈਂਗੁਏਜ ਸੀ, ਲੱਗ ਰਿਹਾ ਸੀਗਾ ਕਿ ਉਹ ਗੋਲਡ ਮੈਡਲ ਵੀ ਜਿੱਤ ਸਕਦੀ ਹੈ। ਸੋ ਪਰ ਇਸ ਤਰ੍ਹਾਂ ਲਾਸਟ ਮੋਮੈਂਟ ਤੇ ਡਿਸਕੁਆਲੀਫਾਈ ਹੋ ਜਾਣਾ I think ਬਹੁਤ ਹੀ ਨਿਰਾਸ਼ਾਜਨਕ ਹੈ, ਬਹੁਤ ਹੀ ਅਨਫੋਰਚੂਨੇਟ ਇਸ ਨੂੰ ਕਹਾਂਗੇ।
ਹੂੰ ਮੈਮ, ਤੁਸੀਂ ਵੀ ਇੱਕ ਓਲੰਪੀਅਨ ਹੋ ਤੇ ਜੇ ਇੱਕ ਜੋ ਕੋਈ ਵੀ ਖਿਡਾਰੀ ਹੁੰਦਾ ਹੈ ਉਸ ਦੀ ਪੂਰੀ ਤਮਾਮ ਮਿਹਨਤ ਲੱਗਦੀ ਹੈ ਤਮਾਮ ਪ੍ਰੈਪਰੇਸ਼ਨ ਦੇ ਲਈ, ਪਰ ਇਹੋ ਜਿਹੀ ਜਦੋਂ ਘਟਨਾਵਾਂ ਵਾਪਰਦੀਆਂ, ਇਨਸੀਡੈਂਟ ਸਾਹਮਣੇ ਆਉਂਦੇ ਨੇ, ਤੇ ਕਿੱਦਾਂ ਦਾ ਜੋ ਸੈਟਬੈਕ ਅਸੀਂ ਕਹਿ ਸਕਦੇ ਹਾਂ ਕਿ ਇੱਕ ਖਿਡਾਰੀ ਨੂੰ ਲੱਗ ਸਕਦਾ ਹੈ?
ਬਹੁਤ ਵੱਡਾ ਸੈਟਬੈਕ ਲੱਗ ਸਕਦਾ ਜੀ ਇਸ ਤਰ੍ਹਾਂ ਦੇ, ਖਾਸ ਕਰ ਜਦੋਂ ਹਾਲਾਤ ਬਣਦੇ ਆ। ਇੱਕ ਤਾਂ ਹੁੰਦਾ ਕਿ ਤੁਸੀਂ ਮੈਦਾਨ ਵਿੱਚ ਆਏ, ਤੁਸੀਂ ਲੜੇ, ਆਪਣਾ ਬੈਸਟ ਦਿੱਤਾ, ਤੁਸੀਂ ਨਹੀਂ ਕਰ ਪਾਏ, ਉਹ ਅਲੱਗ ਚੀਜ਼ ਹੈ।
ਹੂੰ ਹੂੰ
ਬਟ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਿਛਲੇ ਦੋ ਓਲੰਪਿਕਸ ਵੀ ਦੇਖਿਆ ਕਿ ਵਿਨੇਸ਼ ਨਾਲ ਇਸੇ ਤਰ੍ਹਾਂ ਹੀ ਕੁਝ ਹੋਇਆ, ਪਹਿਲਾਂ ਇੰਜਰੀ ਹੋ ਗਈ, ਫਿਰ ਕੁਝ ਨਾ ਕੁਝ ਪ੍ਰੋਬਲਮ ਆ ਰਹੀ ਸੀ। ਸੋ ਇਸ ਟਾਈਮ ਉਹ ਬਹੁਤ ਅੱਛੀ ਫਾਰਮ ਸੀਗੀ ਔਰ I think medal assured ਸੀਗਾ ਇੰਡੀਆ ਲਈ, ਪਰ ਇਸ ਤਰ੍ਹਾਂ I think ਖਿਲਾੜੀ ਲਈ ਬਹੁਤ ਦੁੱਖ ਤਕਲੀਫ ਵਾਲਾ ਹੁੰਦਾ, because ਖਿਲਾੜੀ ਦੀ ਕੋਈ ਸਿਰਫ ਦੋ ਜਾਂ ਤਿੰਨ ਸਾਲ ਦੀ ਮਿਹਨਤ ਨਹੀਂ ਹੁੰਦੀ, ਉਹਦੇ ਵਿੱਚ ਸਾਲਾਂ ਦੀ ਮਿਹਨਤ, ਅੱਠ ਦਸ ਸਾਲਾਂ ਦੀ ਮਿਹਨਤ, ਜਦੋਂ ਤੋਂ ਉਸਨੇ ਸ਼ੁਰੂਆਤ ਕੀਤੀ ਹੁੰਦੀ ਹੈ, ਲਗਾਤਾਰ ਇੱਕ ਓਲੰਪਿਕ ਗੋਲ ਨੂੰ ਲੈ ਕੇ ਖਿਲਾੜੀ ਚੱਲਦਾ ਹੈ, ਔਰ ਜਦੋਂ ਤੁਸੀਂ ਬਿਲਕੁਲ ਉੱਥੇ ਪਹੁੰਚ ਗਏ ਹੋ, ਤੁਸੀਂ ਉਸਦੇ ਨੇੜੇ ਪਹੁੰਚ ਗਏ ਹੋ ਔਰ ਮੈਡਲ ਤੁਹਾਡੇ ਹੱਥ ਵਿੱਚ ਹੈ, ਉਸ ਤੋਂ ਹੱਥ ਤੁਹਾਡੇ ਮੈਡਲ ਚਲਾ ਜਾਣਾ ਤੁਹਾਡੇ ਤੋਂ, ਤਾਂ I think ਇਸ ਤੋਂ ਵੱਡਾ ਸੈਟਬੈਕ ਖਿਲਾੜੀ ਲਈ ਨਹੀਂ ਹੋ ਸਕਦਾ।
ਹੂੰ
ਪਰ I think ਇਹ ਰੂਲਸ ਦੇ ਹਿਸਾਬ ਨਾਲ ਅਗਰ ਆਪਾਂ ਟੈਕਨੀਕਲੀ ਦੇਖੀਏ ਤਾਂ ਇਸ ਨੂੰ ਓਵਰਕਮ ਕਰਨਾ ਸ਼ਾਇਦ ਵਿਨੇਸ਼ ਲਈ ਥੋੜਾ ਟਾਈਮ ਜ਼ਰੂਰ ਲੱਗੂਗਾ, but I think she is a fighter, ਔਰ ਇਹੀ ਖਿਲਾੜੀਆਂ ਦੀ ਜ਼ਿੰਦਗੀ ਹੁੰਦੀ ਹੈ, ਤੁਸੀਂ ਹਾਰਦੇ ਹੋ ਜਾਂ ਤੁਸੀਂ ਕੋਈ ਸੈਟਬੈਕ ਲੱਗਦਾ ਹੈ, ਤੁਸੀਂ ਦੁਬਾਰਾ ਉੱਠਦੇ ਹੋ।
ਹੂੰ
ਸੋ ਆਈ ਜਸਟ ਵਿਸ਼ ਕਿ ਉਹ ਇਸ ਸੈਟਬੈਕ ਤੋਂ ਦੁਬਾਰਾ ਉੱਠੇ।
ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ। ਅਵਨੀਤ ਸਿੱਧੂ ਓਲੰਪੀਅਨ ਸਾਡੇ ਨਾਲ ਜੁੜੇ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਕ ਵੱਡਾ ਸੈਟਬੈਕ ਕਿਤੇ ਨਾ ਕਿਤੇ ਲੱਗਿਆ ਹੈ, ਕਿਉਂਕਿ ਇੱਕ ਜੇ ਖਿਡਾਰੀ ਦੀ, ਜੇ ਅਸੀਂ ਪਲੇਅਰ ਦੀ ਗੱਲ ਕਰੀਏ ਤੇ ਕੁਝ ਦਿਨਾਂ ਦੀ ਨਹੀਂ, ਕੁਝ ਘੰਟਿਆਂ ਨਹੀਂ, ਬਲਕਿ ਸਾਲਾਂ ਦੀ ਮਿਹਨਤ ਇੱਕ ਖਿਡਾਰੀ, ਇੱਕ ਪਲੇਅਰ ਦੇ ਵੱਲੋਂ ਕੀਤੀ ਜਾਂਦੀ ਹੈ। ਪਰ ਕਹਿ ਸਕਦੇ ਹਾਂ ਕਿ ਰੈਸਲਿੰਗ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਉਮੀਦ ਜਤਾਈ ਜਾ ਰਹੀ ਸੀ ਕਿ ਭਾਰਤ ਦੀ ਝੋਲੀ 'ਚ ਜੋ ਗੋਲਡ ਮੈਡਲ ਹੈ ਪਹਿਲਵਾਨੀ 'ਚ ਜ਼ਰੂਰ ਪਏਗਾ, ਕਿਉਂਕਿ।
ਕਿਉਂਕਿ vinesh phogat ਇੱਕ ਅੱਛੇ ਫਾਰਮ 'ਚ ਨਜ਼ਰ ਆ ਰਹੀ ਸੀ। ਕੱਲ ਬੈਕ ਟੂ ਬੈਕ ਤਿੰਨ ਮੁਕਾਬਲੇ vinesh phogat ਦੇ ਵੱਲੋਂ ਜਿੱਤੇ ਗਏ ਨੇ। ਪੈਰਿਸ ਓਲੰਪਿਕਸ 'ਚ ਹੁਣ ਭਾਰਤ ਨੂੰ ਇੱਕ ਵੱਡਾ ਝਟਕਾ ਕਿਤੇ ਨਾ ਕਿਤੇ ਲੱਗਿਆ ਹੈ। ਰੈਸਲਰ vinesh phogat ਡਿਸਕੁਆਲੀਫਾਈ ਕਰ ਦਿੱਤੇ ਗਏ ਨੇ। ਪੰਜਾਹ ਕਿਲੋਗ੍ਰਾਮ ਤੋਂ ਜ਼ਿਆਦਾ ਉਹਨਾਂ ਦਾ ਵਜ਼ਨ ਪਾਇਆ ਗਿਆ। ਮਹਿਜ਼ ਸੌ ਗ੍ਰਾਮ ਜ਼ਿਆਦਾ ਵਜ਼ਨ ਦੇ ਪਾਉਣ ਕਰਕੇ ਉਹਨਾਂ ਨੂੰ ਆ ਮੁਕਾਬਲੇ ਤੋਂ ਬਾਹਰ ਕਰ ਦਿੱਤਾ ਗਿਆ, ਡਿਸਕੁਆਲੀਫਾਈ ਉਹਨਾਂ ਨੂੰ ਕਰ ਦਿੱਤਾ ਗਿਆ ਹੈ। ਤੇ ਹੁਣ ਯੂ ਐਸ ਏ ਦੀ ਜੋ ਪਲੇਅਰ ਜਿਸ ਨਾਲ ਮੁਕਾਬਲਾ ਗੋਲਡ ਲਈ ਖੇਡਿਆ ਜਾਣਾ ਸੀ, ਯੂ ਐਸ ਦੀ ਪਲੇਅਰ ਨੂੰ ਜੋ ਹੈ ਗੋਲਡ ਮੈਡਲ ਯੂ ਐਸ ਏ ਦੀ ਝੋਲੀ 'ਚ ਹੁਣ ਪਏਗਾ। ਕੁਸ਼ਤੀ ਦਾ ਫਾਈਨਲ ਮੁਕਾਬਲਾ ਹੁਣ ਨਹੀਂ ਖੇਡ ਸਕੇਗੀ vinesh phogat, ਕਿਉਂਕਿ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ। ਤੇ ਪੰਜਾਹ ਕਿਲੋਗ੍ਰਾਮ ਮਹਿਲਾ ਰੈਸਲਿੰਗ ਦਾ ਅੱਜ ਫਾਈਨਲ ਮੁਕਾਬਲਾ ਹੋਣਾ ਸੀ। ਕਹਿ ਸਕਦੇ ਕਿ ਵੱਡਾ ਝਟਕਾ ਕਿਤੇ ਨਾ ਕਿਤੇ ਲੱਗਿਆ ਹੈ ਰੈਸਲਿੰਗ ਫੈਡਰੇਸ਼ਨ ਜੋ ਇੰਡੀਆ ਦਾ ਹੈ, ਕਿਉਂਕਿ vinesh phogat Paris Olympics gold medal ਜਿੱਤਣ ਵਾਲੀ ਪਹਿਲੀ ਭਾਰਤੀ ਖਿਡਾਰੀ ਬਣ ਸਕਦੀ ਸੀ, ਕਿਉਂਕਿ ਬੇਹੱਦ ਹੀ ਅੱਛੇ ਫਾਰਮ 'ਚ ਸੀ vinesh phogat। ਭਾਰਤ ਦੀ ਧੀ ਨੇ ਪੰਜਾਹ ਕਿਲੋਗ੍ਰਾਮ ਵਰਗ ਫ੍ਰੀ ਸਟਾਈਲ ਕੁਸ਼ਤੀ 'ਚ ਕੱਲ ਫਾਈਨਲ 'ਚ ਆਪਣੀ ਜਗ੍ਹਾ ਬਣਾਈ ਸੀ ਤੇ ਇਸ ਨੂੰ ਲੈ ਕੇ ਓਲੰਪਿਕ ਇਤਿਹਾਸ 'ਚ ਪਹਿਲਾ ਮੌਕਾ ਹੈ ਕਿ ਜਦ ਭਾਰਤ ਦੀ ਮਹਿਲਾ ਪਹਿਲਵਾਨ ਦੇ ਵੱਲੋਂ ਫਾਈਨਲ 'ਚ ਆਪਣੀ ਜਗ੍ਹਾ ਬਣਾਈ ਗਈ, ਫਾਈਨਲ 'ਚ ਆਪਣੀ ਜਗ੍ਹਾ ਪੱਕੀ ਕੀਤੀ ਗਈ। vinesh phogat ਦੇ ਕੋਲ ਭਾਰਤ ਦੀ ਪਹਿਲੀ ਓਲੰਪਿਕ ਚੈਮਨ ਚੈਂਪੀਅਨ ਰੈਸਲਰ ਬਣਨੇ ਦਾ ਮੌਕਾ ਸੀ। ਤੇ ਸਾਡੇ ਨਾਲ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਲਗਾਤਾਰ ਲਾਈਵ ਜੁੜੇ ਹੋਏ ਨੇ। ਗੌਰਵ, ਤੁਸੀਂ ਸੁਣ ਪਾ ਰਹੇ ਹੋ?
ਜੀ ਬਿਲਕੁਲ।
ਜੀ, ਓਵਰ ਟੂ you.
ਠੀਕ ਹੈ, ਤੁਸੀਂ ਜੋ ਅਵਨੀਤ ਸਿੱਧੂ ਹੋਰਾਂ ਦੇ ਨਾਲ ਵੀ ਗੱਲ ਕਰ ਰਹੇ ਸੀ, ਦੇਖੋ ਅਨਫੋਰਚੂਨੇਟ ਤਾਂ ਡੈਫੀਨਿਟਲੀ ਹੈ, ਪਰ ਇੱਥੇ ਇੱਕ ਪੁਆਇੰਟ ਬਹੁਤ ਅਹਿਮ ਹੈ ਕਿ ਵਾਕਈ ਜਿਸ ਪਲੇਅਰ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਹਨਾਂ ਦੇ ਲਈ ਉਹਨਾਂ ਨੂੰ ਇਸ ਚੀਜ਼ ਦੀ ਗੱਲ ਦੀ ਨੌਲੇਜ ਨਹੀਂ ਸੀ, ਡੈਫੀਨਿਟਲੀ ਹੋਏਗੀ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਤੁਸੀਂ ਇੱਕ ਹੋਰ ਮੈਂ ਚੀਜ਼ ਬਹੁਤ ਇੰਪੋਰਟੈਂਟ ਹੈ ਕਿ ਆਪਾਂ ਕਹੀਏ ਕਿ ਅਲੱਗ-ਅਲੱਗ ਕੈਟਾਗਰੀਜ਼ ਹੁੰਦੀਆਂ ਕਿ ਉਣੰਜਾ ਕਿਲੋ ਭਾਰ ਵਰਗ ਅਲੱਗ ਹੈ, ਪੰਜਾਹ ਕਿਲੋ ਭਾਰ ਵਰਗ ਅਲੱਗ ਹੈ, ਉਸ ਤੋਂ ਬਾਅਦ ਇਕਵੰਜਾ ਕਿਲੋ ਭਾਰ ਵਰਗ ਅਲੱਗ ਹੈ, ਤਿੰਨ ਤਿੰਨ ਕੇਜੀ ਭਾਰ ਵਰਗ ਅਲੱਗ ਹੈ। ਮਤਲਬ ਇਹ ਹੈ ਕਿ ਇਹ ਨਹੀਂ ਹੋ ਸਕਦਾ ਕਿ ਆਪਾਂ ਕਹੀਏ ਕਿ ਉਣੰਜਾ 'ਚ ਖੇਡ ਲੈਣਾ ਸੀ ਜਾਂ ਇਕਵੰਜਾ 'ਚ ਖੇਡ ਲੈਣਾ ਸੀ ਜੇ ਤੁਹਾਡਾ ਵਜ਼ਨ ਕੰਟਰੋਲ ਨਹੀਂ ਹੋ ਰਿਹਾ ਸੀ। ਦੇਖੋ, ਵਜ਼ਨ ਨੂੰ ਕੰਟਰੋਲ ਕਰਨ ਵਾਲੀ ਸਰਬ ਹਰ ਕਿਸੇ ਦੇ ਸਾਹਮਣੇ ਚੁਣੌਤੀ ਹੁੰਦੀ ਹੈ, ਹਰ ਇੱਕ ਪਲੇਅਰ ਦੇ ਸਾਹਮਣੇ, ਖਾਸ ਤੌਰ ਤੇ ਜਦੋਂ ਤੁਸੀਂ ਇਸ ਤਰੀਕੇ ਨਾਲ ਕੈਟਾਗਰੀਜ਼ ਦੇ ਵਿੱਚ ਖੇਡਦੇ ਹੋ। ਜਿਵੇਂ ਮੀਰਾਬਾਈ ਚਾਨੂ ਅੱਜ ਗਿਆਰਾਂ ਵਜੇ ਉਹਨਾਂ ਦਾ ਮੁਕਾਬਲਾ ਸਿੱਧਾ ਮੈਡਲ ਮੈਚ ਹੁੰਦਾ ਹੈ ਵੇਟ ਲਿਫਟਿੰਗ ਦੇ ਵਿੱਚ, ਤਾਂ ਉਸ ਮੈਚ ਦੇ ਵਿੱਚ ਜਿਹੜੇ ਮੀਰਾਬਾਈ ਚਾਨੂ ਹੈ ਉਣੰਜਾ ਕੇਜੀ ਦੇ ਵਿੱਚ ਖੇਡਣਗੇ, ਤਾਂ ਉਹ ਬਹੁਤ ਅਹਿਮ ਹੈ। ਉਹ ਇਸ ਕਰਕੇ ਵੀ ਹੁੰਦਾ ਹੈ ਕਿਉਂਕਿ ਜਦੋਂ ਕੋਈ ਪਲੇਅਰ ਇੱਕ ਇੱਕ ਭਾਰ ਵਰਗ ਦੇ ਵਿੱਚ ਖੇਡ ਰਿਹਾ ਤਾਂ ਉਹ ਕੰਪੀਟੀਟਰ ਉਸ ਦਾ ਬਿਲਕੁਲ ਸੇਮ ਹੋਵੇ। ਇਹ ਨਹੀਂ ਹੋ ਸਕਦਾ ਨਾ ਕਿ ਪੰਜਾਹ ਕਿਲੋ ਵਾਲਾ ਸੱਠ ਕਿਲੋ ਵਾਲੇ ਦੇ ਨਾਲ ਬਿਲਕੁਲ ਮੈਚ ਕਰਦਾ ਹੋਵੇ।
ਹੂੰ
ਤੁਹਾਡੀ ਫਿਟਨੈਸ, ਤੁਹਾਡੀ ਏਜ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਆਪਣਾ ਭਾਰ ਵਰਗ ਚੁਣਦੇ ਹੋ। ਤਾਂ ਉਸ ਤੋਂ ਬਾਅਦ ਤੁਹਾਡੇ ਕੋਚਿਸ ਪਿਛਲੇ ਛੇ ਮਹੀਨੇ ਸਾਲ ਤੋਂ ਜਦੋਂ ਤੁਹਾਡੀ ਕੁਆਲੀਫਿਕੇਸ਼ਨ ਹੁੰਦੀ ਹੈ, ਜਦੋਂ ਤੁਸੀਂ ਓਲੰਪਿਕਸ ਦੀ ਟਿਕਟ ਜਾਂ ਕੋਟਾ ਤੁਹਾਨੂੰ ਮਿਲਦਾ ਹੈ ਜਾਂ ਤੁਸੀਂ ਉੱਥੇ ਕੁਆਲੀਫਾਈ ਕਰਦੇ ਹੋ, ਤਾਂ ਉਸ ਸਮੇਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਕਿ ਤੁਸੀਂ ਕਿੰਨੇ ਭਾਰ ਵਰਗ ਦੇ ਵਿੱਚ ਜਾ ਰਹੇ ਹੋ।
ਹੂੰ
ਇਹ ਨਹੀਂ ਹੁੰਦਾ ਕਿ ਤੁਸੀਂ ਆਲ ਆਫ ਸਡਨ ਕਹੋ ਪੰਦਰਾਂ ਦਿਨ ਪਹਿਲਾਂ ਕਿ ਠੀਕ ਹੈ ਮੈਂ ਉਣੰਜਾ ਕਿਲੋ ਦੇ ਵਿੱਚ ਕੁਆਲੀਫਾਈ ਕੀਤਾ ਸੀ, ਨਹੀਂ ਮੈਂ ਪੰਜਾਹ ਕਿਲੋ 'ਚ ਖੇਡਾਂਗਾ ਜਾਂ ਖੇਡਾਂਗੀ।
ਹੂੰ
ਪਰ ਤੁਸੀਂ ਇੱਕ ਚੀਜ਼ ਬਹੁਤ ਦੇਖੋ ਕਿ ਰੈਸਲਿੰਗ ਦੇ ਲਈ ਪਿਛਲੇ ਛੇ ਮਹੀਨੇ ਭਾਰਤੀ ਰੈਸਲਿੰਗ ਦੇ ਲਈ ਬਹੁਤ ਅਨਫੋਰਚੂਨੇਟ ਰਹੇ ਹੈ। vinesh phogat, ਚਾਹੇ ਉਹ ਜੰਤਰ ਮੰਤਰ ਤੇ ਪ੍ਰਦਰਸ਼ਨ ਕਰਨਾ ਹੋਵੇ, ਇਨਫੈਕਟ ਮੈਂ ਓਲੰਪਿਕਸ ਦਾ ਜ਼ਿਕਰ ਕਰਾਂ, ਜਿਹੜੀ ਨਿਸ਼ਾ ਦਹੀਆ ਜਿਨ੍ਹਾਂ ਨੇ ਮੈਚ ਖੇਲੇ ਆਪਣੇ ਦੋ ਬੈਕ ਟੂ ਬੈਕ, ਇੱਕ ਜਿੱਤੇ ਔਰ ਦੂਜੇ ਦੇ ਵਿੱਚ ਹਾਰੇ, ਉਹ ਵੀ ਬਹੁਤ ਅਨਫੋਰਚੂਨੇਟ ਸੀ ਕਿ ਨਿਸ਼ਾ ਦਹੀਆ ਬਿਲਕੁਲ ਦਸ ਪੁਆਇੰਟ ਦੇ ਨੇੜੇ ਪਹੁੰਚਣ ਵਾਲੇ ਸੀਗੇ, ਉਹਨਾਂ ਨੂੰ ਇੰਜਰੀ ਹੋਈ ਔਰ ਆਖਰੀ ਤੀਹ ਚਾਲੀ ਸੈਕਿੰਡ ਦੇ ਵਿੱਚ ਉਹ ਇੰਜਰੀ ਦੀ ਵਜ੍ਹਾ ਦੇ ਨਾਲ ਆਪਣਾ ਮੁਕਾਬਲਾ ਹਾਰ ਗਏ। ਉਹ ਬਿਲਕੁਲ ਕਲੀਅਰ ਲੱਗ ਰਿਹਾ ਸੀ ਕਿ ਛੇ ਪੁਆਇੰਟ ਦੀ ਲੀਡ ਹੈ ਇੰਡੀਆ ਦੇ ਕੋਲ ਤੇ ਬਹੁਤ ਆਰਾਮ ਨਾਲ ਜਿੱਤ ਜਾਣਗੇ, ਪਰ ਉਹਨਾਂ ਦੇ ਸ਼ੋਲਡਰ ਦੇ ਵਿੱਚ, ਉਹਨਾਂ ਦੀ ਬਾਂਹ ਦੇ ਵਿੱਚ ਇੰਜਰੀ ਹੋਈ, ਉਹਨਾਂ ਦੇ ਬਲੱਡਿੰਗ ਬਲੀਡਿੰਗ ਹੋਈ ਥੋੜੀ ਜੀ ਔਰ ਬਲੱਡ ਨਿਕਲਿਆ ਤੇ ਉਸ ਤੋਂ ਬਾਅਦ ਉਹ ਮਤਲਬ ਮੁਕਾਬਲਾ ਹਾਰ ਕੇ ਜਿਹੜੇ ਓਲੰਪਿਕਸ ਦੇ ਵਿੱਚੋਂ ਬਾਹਰ ਹੋ ਗਏ। ਮਤਲਬ ਸਿੱਧੇ ਸਿੱਧੇ ਦੋ ਮੈਡਲ ਤਾਂ ਭਾਰਤੀ ਟੀਮ ਦੀ ਝੋਲੀ ਦੇ ਵਿੱਚ ਆ ਰਹੇ ਸੀਗੇ। ਪਰ ਇੱਥੇ ਬਹੁਤ ਇੰਪੋਰਟੈਂਟ ਹੈ, ਮੈਂ ਦੁਬਾਰਾ ਜ਼ਿਕਰ ਕਰ ਰਿਹਾ ਕਿਉਂਕਿ ਬਹੁਤ ਸਾਰੇ ਦਰਸ਼ਕ ਇਹ ਸੋਚ ਰਹੇ ਹੋਣਗੇ ਕਿ ਪੰਜਾਹ ਕਿਲੋ ਭਾਰ ਵਰਗ ਹੈ ਤਾਂ ਸੌ ਗ੍ਰਾਮ ਉੱਪਰ ਹੋ ਗਿਆ, ਕੀ ਹੋ ਗਿਆ। ਨਹੀਂ, ਇਸ ਤਰੀਕੇ ਨਾਲ ਨਹੀਂ ਹੈ, ਬਲਕਿ ਬਿਲਕੁਲ ਐਗਜ਼ੈਕਟਲੀ ਤੁਹਾਨੂੰ ਦਸ ਗ੍ਰਾਮ ਵੀ ਜੇਕਰ ਤੁਹਾਡਾ ਵਜ਼ਨ ਜ਼ਿਆਦਾ ਹੁੰਦਾ ਹੈ ਤਾਂ ਉਸ ਦੇ ਲਈ ਤੁਹਾਨੂੰ ਜਿਹੜਾ ਡਿਸਕੁਆਲੀਫਾਈ ਕੀਤਾ ਜਾ ਸਕਦਾ ਔਰ ਡਿਸਕੁਆਲੀਫਾਈ ਕੀਤਾ ਗਿਆ ਹੈ ਇਸ ਵਾਰ ਔਰ ਬਹੁਤ ਅਨਫੋਰਚੂਨੇਟ ਹੈ। ਤੁਸੀਂ ਇਹ ਵੀ ਚੀਜ਼ ਦਾ ਧਿਆਨ ਰੱਖੋ ਕਿ ਬਹੁਤ ਜ਼ਿਆਦਾ ਇਸ ਤਰੀਕੇ ਦੇ ਕੇਸਿਸ ਆਪਾਂ ਨੂੰ ਸੁਣਨ ਨੂੰ ਨਹੀਂ ਮਿਲਦੇ ਕਿ ਓਲੰਪਿਕਸ ਦੇ ਵਿੱਚ ਡਿਸਕੁਆਲੀਫਿਕੇਸ਼ਨ ਕਰ ਦਿੱਤੀ ਗਈ।
ਹੂੰ
ਤੁਹਾਨੂੰ ਯਾਦ ਹੋਏਗਾ ਕਿ ਕੁਝ ਦਿਨ ਪਹਿਲਾਂ ਇੱਕ ਕੇਸ ਆਇਆ ਬਾਕਸਿੰਗ ਦੇ ਵਿੱਚ ਕਿ ਇੱਕ ਬਾਇਓਲੋਜੀਕਲ ਮੇਲ ਸੀ ਜੋ ਫੀਮੇਲ ਕੈਟਾਗਰੀ ਦੇ ਵਿੱਚ ਬਾਕਸਿੰਗ ਕਰ ਰਿਹਾ ਸੀ, ਕਰ ਰਹੀ ਸੀ, ਤੇ ਉਸ ਨੂੰ ਲੈ ਕੇ ਵੀ ਬਹੁਤ ਬਵਾਲ ਹੋਇਆ ਪੂਰੇ ਦੁਨੀਆ ਦੇ ਵਿੱਚ ਕਿ ਉਹ ਬਾਇਓਲੋਜੀਕਲ ਮੇਲ ਕਿਵੇਂ ਜਾ ਕੇ ਉੱਥੇ ਬਾਕਸਿੰਗ ਕਰ ਸਕਦਾ ਹੈ। ਤਾਂ ਉੱਥੇ ਓਲੰਪਿਕ ਐਸੋਸੀਏਸ਼ਨ ਦਾ ਤਰਕ ਇਹ ਸੀ ਕਿ ਇਹ ਪੂਰੀਆਂ ਜਿਹੜੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਪਾਰ ਕਰਦੇ ਹੋਏ ਭਾਰ ਵਰਗ ਦੇ ਵਿੱਚ ਔਰ ਜਿਹੜੀਆਂ ਵੀ ਜਾਂਚ ਹੁੰਦੀ ਹੈ, ਮੈਡੀਕਲ ਟੈਸਟ ਹੁੰਦੇ ਨੇ, ਉਹਨਾਂ ਨੂੰ ਸਾਰੇ ਨੂੰ ਕਲੀਅਰ ਕਰਦੇ ਹੋਏ ਇੱਥੇ ਪਹੁੰਚਿਆ ਸੀ, ਕਿਸੇ ਨੂੰ ਇਸ ਤਰੀਕੇ ਨਾਲ ਡਿਸਕੁਆਲੀਫਾਈ ਨਹੀਂ ਕਰ ਸਕਦੇ ਇਸ ਇਸ ਪੁਆਇੰਟ ਦੇ ਉੱਤੇ ਆ ਕੇ।
ਹੂੰ
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਓਲੰਪਿਕ ਐਸੋਸੀਏਸ਼ਨ ਇਹ ਨਹੀਂ ਹੋ ਸਕਦਾ ਕਿ ਆਲ ਆਫ ਸਡਨ ਕਹੇ ਕਿ ਠੀਕ ਹੈ ਜੀ, ਤੁਸੀਂ ਡਿਸਕੁਆਲੀਫਾਈ ਹੋ ਜਾਂ ਤੁਸੀਂ ਨਹੀਂ ਅੱਗੇ ਵੱਧ ਸਕਦੇ। ਇਹ ਆਮ ਤੌਰ ਤੇ ਨਹੀਂ ਹੁੰਦਾ ਹੈ ਕਿਉਂਕਿ ਬਹੁਤ ਰੇਅਰ ਕੇਸਿਸ ਹੈ। ਮੈਂ ਪਿਛਲੇ ਘੱਟੋ ਘੱਟ ਪੰਜ ਓਲੰਪਿਕਸ ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ ਜਿਹੜੇ ਮੈਂ ਬਹੁਤ ਨੇੜੇ ਤੋਂ ਬਤੌਰ ਜਰਨਲਿਸਟ ਕਵਰ ਕੀਤੇ ਹੈ। ਉਹਨਾਂ ਓਲੰਪਿਕਸ ਦੇ ਵਿੱਚ ਇਸ ਤਰੀਕੇ ਦੇ ਕੇਸਿਸ ਬਹੁਤ ਰੇਅਰੈਸਟ ਆਫ ਰੇਅਰ ਹੁੰਦਾ ਕਿ ਤੁਸੀਂ ਕੋਈ ਡੋਪਿੰਗ ਦਾ ਟੈਸਟ ਹੋਇਆ, ਡੋਪਿੰਗ ਦੇ ਵਿੱਚ ਕਿਸ ਦਾ ਨਾਮ ਆ ਗਿਆ, ਉਸ ਤੋਂ ਬਾਅਦ ਤੁਹਾਡੇ ਮੈਡਲ ਦੇ ਉੱਤੇ ਕੁਐਸਚਨ ਮਾਰਕ ਖੜਾ ਹੋ ਗਿਆ, ਪਰ ਐਵੇਂ ਡਿਸਕੁਆਲੀਫਿਕੇਸ਼ਨ ਹੁੰਦੀ ਹੋਈ ਨਹੀਂ ਦੇਖੀ। ਮਤਲਬ ਇਹ ਹੈ ਕਿ ਜਿਹੜੇ ਪਲੇਅਰਸ ਹੁੰਦੇ ਆ, ਪਲੇਅਰਸ ਦੇ ਨਾਲ ਟੀਮ ਹੁੰਦੀ ਹੈ, ਪਲੇਅਰਸ ਦੇ ਨਾਲ ਕੋਚਿਸ ਹੁੰਦੇ ਆ, ਉਹ ਸਭ ਤੋਂ ਵੱਧ ਕਿਹੜੀ ਗੱਲ ਦਾ ਜਿਹੜੇ ਫਿਜ਼ੀਓ ਹੁੰਦੇ ਆ ਜਾਂ ਡਾਈਟੀਸ਼ੀਅਨਸ ਨਾਲ ਹੁੰਦੇ ਆ, ਇੱਕ ਬਹੁਤ ਬੜਾ ਕੰਟਿੰਜੈਂਟ ਜਾਂਦਾ। ਇਹ ਨਹੀਂ ਹੈ ਕਿ ਇਕੱਲੀ ਉੱਥੇ ਚਲੀ ਗਈ vinesh phogat ਔਰ ਉਹਨਾਂ ਦੇ ਵੱਲੋਂ ਜਿਹੜਾ ਤੁਸੀਂ ਕਹਿ ਲਓ ਕਿ ਇਸ ਭਾਰ ਦੇ ਉੱਪਰ ਧਿਆਨ ਨਹੀਂ ਰੱਖਿਆ ਗਿਆ। ਹੁਣ ਸਵਾਲ ਹੈ ਕਿ ਜਿਹੜੇ ਉਹਨਾਂ ਦੇ ਨਾਲ ਡਾਈਟੀਸ਼ੀਅਨਸ ਚੱਲ ਰਹੇ ਸੀ, ਜਿਹੜੇ ਉਹਨਾਂ ਦੇ ਡਾਈਟ ਦਾ ਪੂਰਾ ਇੰਤਜ਼ਾਮ ਕਰ ਰਹੇ, ਜਿਹੜੇ ਕੋਚਿਸ ਉਹਨਾਂ ਦੇ ਨਾਲ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਆਖਿਰ ਕੀ ਹੋ ਰਿਹਾ ਹੈ, ਕਿ ਵਾਕਈ ਜੇ ਸੌ ਗ੍ਰਾਮ ਉੱਪਰ ਜਾ ਰਿਹਾ ਹੈ ਜਾਂ ਇੱਕ ਗ੍ਰਾਮ ਵੀ ਉੱਪਰ ਜਾ ਰਿਹਾ ਤਾਂ ਕਿਸ ਦੀ ਰਿਸਪੌਂਸਿਬਿਲਟੀ ਹੈ, ਕਿ ਸਿਰਫ vinesh phogat ਦੀ ਹੈ? ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ ਹੋਰ ਇੱਕ ਚੀਜ਼ ਦੱਸਦਾ ਕਿ ਕੱਲ ਵਾਲੇ ਮੁਕਾਬਲੇ ਤੋਂ ਬਾਅਦ ਜਦੋਂ ਕੱਲ ਵਾਲਾ ਮੈਚ ਹੋਇਆ, ਕੱਲ ਵਾਲੇ ਮੈਚ ਹੋਣ ਤੋਂ ਬਾਅਦ ਜਿਹੜਾ ਸੈਮੀਫਾਈਨਲ ਮੈਚ ਹੋਇਆ, ਸੈਮੀਫਾਈਨਲ ਚ vinesh phogat ਜਿੱਤੀ ਔਰ ਫਾਈਨਲ ਚ ਐਂਟਰੀ ਕੀਤੀ।
ਹੂੰ
ਉਸ ਤੋਂ ਬਾਅਦ ਕੁਝ ਵਿਜ਼ੂਅਲਸ ਸਾਹਮਣੇ ਆਏ ਦੇਰ ਰਾਤ, ਜਿਸ ਦੇ ਵਿੱਚ ਜਿਹੜੀ vinesh phogat ਹੈ ਉਹ ਮਤਲਬ ਪ੍ਰੈਕਟਿਸ ਕਰਦੀ ਹੋਈ ਨਜ਼ਰ ਆਈ, ਕਿਉਂਕਿ ਕੱਲ ਰਾਤ ਤੇ ਅੱਜ ਰਾਤ ਦੇ ਵਿੱਚ ਚੌਵੀ ਘੰਟੇ ਦਾ ਫਰਕ ਹੈ। ਤਾਂ ਚੌਵੀ ਘੰਟੇ ਲੋਕ ਸੋਚਦੇ ਹੋਣੇ ਆ ਕਿ ਕਿਉਂ ਜਿਹੜੇ ਪਲੇਅਰ ਹੈ ਤਿੰਨ ਮੈਚਿਸ ਖੇਡੇ ਹੋਏ ਸੀ ਤਾਂ ਉਹਨਾਂ ਨੂੰ ਰੈਸਟ ਕਰਨਾ ਚਾਹੀਦਾ ਹੈ। ਬੇਸਿਕਲੀ ਉਹ ਉੱਥੇ ਜਿਹੜੀ ਪ੍ਰੈਕਟਿਸ ਕਰ ਰਹੇ ਸੀ ਔਰ ਉਹਨਾਂ ਦੇ ਕੋਚ ਉੱਥੇ ਨਾਲ ਸੀ, ਤਾਂ ਉਹ ਤੁਸੀਂ ਕਹਿ ਸਕਦੇ ਹੋ ਕਿ ਹੁਣ ਬਹੁਤ ਸਾਰੇ ਲੋਕਾਂ ਨੂੰ ਸਮਝ ਆਇਆ ਹੋਵੇਗਾ ਕਿ ਉਸ ਸਮੇਂ ਪ੍ਰੈਕਟਿਸ ਦਾ ਕੀ ਮਤਲਬ ਸੀ। ਉਸ ਸਮੇਂ ਪ੍ਰੈਕਟਿਸ ਦਾ ਇਹੀ ਮਤਲਬ ਸੀ ਕਿ ਤੁਸੀਂ ਜਿਹੜਾ ਟੂਰਨਾਮੈਂਟ ਖੇਲ ਰਹੇ ਹੋ ਉਸ ਦੇ ਵਿੱਚ ਤੁਹਾਨੂੰ ਆਪਣਾ weight maintain ਕਰਨਾ ਹੈ ਕਿਸੇ ਵੀ ਹਾਲਤ ਦੇ ਵਿੱਚ। ਇਹ ਨਹੀਂ ਹੋ ਸਕਦਾ ਕਿ ਤੁਸੀਂ ਮੈਚ ਖੇਡੇ ਤੇ ਰਾਤ ਨੂੰ ਜਾ ਕੇ ਸੋ ਜਾਓ ਔਰ ਸਵੇਰੇ ਉੱਠੋ ਤਾਂ ਤੁਹਾਡਾ ਹੋ ਸਕਦਾ ਕਿ weight ਅੱਧਾ ਕਿਲੋ ਜਾਂ ਦਸ ਗ੍ਰਾਮ ਜਾਂ ਵੀਹ ਗ੍ਰਾਮ ਜ਼ਿਆਦਾ ਹੋਵੇ, ਤਾਂ ਫਿਰ ਉਹ ਪ੍ਰੋਬਲਮ ਕ੍ਰੀਏਟ ਕਰ ਦਿੰਦਾ ਹੈ। ਉਹ ਜੇ ਦੇਰ ਰਾਤ ਮੈਚ ਤੋਂ ਬਾਅਦ ਵੀ ਪ੍ਰੈਕਟਿਸ ਕਰ ਰਹੇ ਸੀ ਪੈਰਿਸ ਦੇ ਵਿੱਚ vinesh phogat, ਤਾਂ ਉਹ ਸਿੱਧਾ ਇਸ਼ਾਰਾ ਸੀ ਜਾਂ ਹੁਣ ਉਸ ਨੂੰ ਸਮਝਿਆ ਜਾ ਸਕਦਾ ਕਿ ਉਹਨਾਂ ਦੇ ਜ਼ਿਹਨ 'ਚ ਸੀ ਕਿ ਇਹ ਨਾ ਹੋਵੇ ਕਿ ਮੇਰਾ weight, ਮੈਂ ਓਵਰਵੇਟ ਹੋ ਜਾਵਾਂ ਜਾਂ ਪੰਜਾਹ ਪਲੱਸ ਹੋ ਜਾਵੇ। ਪੰਜਾਹ ਤੋਂ ਹੇਠਾਂ ਤੁਹਾਡਾ weight ਹੋਣਾ ਚਾਹੀਦਾ ਹੈ, ਪੰਜਾਹ ਕਿਲੋ ਹੋਵੇ ਜਾਂ ਪੰਜਾਹ ਕਿਲੋ ਤੋਂ ਥੋੜਾ ਬਹੁਤ ਨੀਚੇ ਹੋਵੇ ਤਾਂ ਹੀ ਤੁਸੀਂ ਉਸ weight category ਦੇ ਵਿੱਚ ਪਾਰਟੀਸਪੇਟ ਕਰ ਸਕਦੇ ਹੋ, ਅਦਰਵਾਈਜ਼ ਨਹੀਂ ਪਾਰਟੀਸਪੇਟ ਕਰ ਸਕਦੇ ਜਾਂ ਤੁਹਾਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਏਗਾ। ਬਹੁਤ ਇੰਪੋਰਟੈਂਟ ਦੂਜਾ ਪੁਆਇੰਟ ਇਸ ਦੇ ਵਿੱਚ ਇਹ ਵੀ ਹੈ ਕਿ ਜਿਹੜੇ ਮੈਂ vinesh phogat ਦਾ ਜ਼ਿਕਰ ਕਰ ਰਿਹਾ, ਤੁਹਾਨੂੰ ਯਾਦ ਹੋਏਗਾ ਕਿਉਂਕਿ ਆਪਾਂ ਨੂੰ ਫਿਲਮਾਂ ਦੇ ਜ਼ਰੀਏ ਬਹੁਤ ਸਾਰੀਆਂ ਚੀਜ਼ਾਂ ਸਮਝਣ ਦੇ ਵਿੱਚ ਆਸਾਨੀ ਹੁੰਦੀ ਹੈ।
ਹੂੰ
ਤੁਹਾਨੂੰ ਯਾਦ ਹੋਏਗਾ ਕਿ ਦੰਗਲ ਮੂਵੀ ਜਿਹੜੀ ਆਮਿਰ ਖਾਨ ਦੀ ਆਈ, ਉਸ ਦੇ ਵਿੱਚ ਫੋਗਾਟ ਸਿਸਟਰ ਦਾ ਹੀ ਗੀਤਾ ਫੋਗਾਟ, ਬਬੀਤਾ ਫੋਗਾਟ, ਜਿਹੜੀਆਂ ਭੈਣਾਂ ਨੇ vinesh phogat ਦੀਆਂ ਕਜ਼ਨਸ ਨੇ, ਉਹਨਾਂ ਦੀ ਹੀ ਗੱਲ ਉਸ ਦੇ ਵਿੱਚ ਕੀਤੀ ਜਾ ਰਹੀ ਸੀ। ਤਾਂ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਉਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਜਿਹੜੀ ਬਬੀਤਾ ਹੈ ਜਾਂ ਗੀਤਾ ਹੈ, ਜਦੋਂ ਉਹ ਪਟਿਆਲਾ ਸਾਈ ਸੈਂਟਰ ਪਹੁੰਚਦੇ ਆ, ਉੱਥੇ ਜਾ ਕੇ ਕੋਚਿੰਗ ਕਰਦੇ ਆ, ਤਾਂ ਫਿਰ ਉਹ ਡਾਈਟ ਦਾ ਧਿਆਨ ਨਹੀਂ ਰੱਖਦੇ, ਤਾਂ ਉਸ ਤੋਂ ਬਾਅਦ ਓਵਰਵੇਟ ਹੋ ਜਾਂਦੇ ਆ, ਤਾਂ ਉਹਨਾਂ ਨੂੰ ਅਲੱਗ weight category ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਪੁਆਇੰਟ ਇਹ ਹੈ ਕਿ ਜਦੋਂ ਤੁਸੀਂ ਓਲੰਪਿਕਸ ਦੇ ਵਿੱਚ ਜਾਂਦੇ ਹੋ ਜਾਂ ਓਲੰਪਿਕਸ ਦਾ ਕੋਟਾ ਤੁਹਾਨੂੰ ਮਿਲਦਾ ਤਾਂ ਤੁਹਾਡੇ ਹਰ ਇੱਕ ਖਾਣ, ਤੁਹਾਡੇ ਪਾਣੀ ਦਾ ਗਲਾਸ ਪੀਣ ਦਾ ਵੀ ਪੂਰਾ ਡਾਈਟ ਚਾਰਟ ਪਲਾਨ ਹੁੰਦਾ। ਇਹ ਨਹੀਂ ਹੈ ਕਿ ਤੁਸੀਂ ਅੱਜ ਤੁਹਾਡਾ ਦਿਲ ਕੀਤਾ ਤਾਂ ਤੁਸੀਂ ਕੁਝ ਵੀ ਫਾਸਟ ਫੂਡ ਖਾ ਲਿਆ ਜਾਂ ਕੁਝ ਵੀ ਖਾ ਲਿਆ ਜਾਂ ਕਿੰਨਾ ਵੀ ਪਾਣੀ ਪੀ ਲਿਆ। ਐਗਜ਼ੈਕਟਲੀ ਤੁਹਾਡਾ ਹਰ ਇੱਕ ਪੁਆਇੰਟ ਦੇ ਉੱਤੇ ਡਾਈਟ ਚਾਰਟ ਹੁੰਦਾ ਔਰ ਤੁਹਾਡੇ ਨਾਲ ਟੀਮ ਹੁੰਦੀ ਹੈ, ਕਿਉਂਕਿ ਇੰਡੀਅਨ ਜਿਹੜੇ ਕੁਸ਼ਤੀ ਸੰਘ ਹੈ ਜਾਂ ਓਲੰਪਿਕ ਐਸੋਸੀਏਸ਼ਨ ਹੈ, ਉਸ ਤਰੀਕੇ ਨਾਲ ਖਿਡਾਰੀਆਂ ਨੂੰ ਖਿਡਾਰੀਆਂ ਨੂੰ ਫੈਲਿਸਿਟੇਟ ਕਰਦਾ ਕਿ ਤੁਸੀਂ ਜੋ ਵੀ ਕਰ ਰਹੇ ਹੋ ਉਹ ਬਿਲਕੁਲ ਤੁਹਾਡੀ ਕੋਚਿਸ ਦੀ ਨਿਗਰਾਨੀ ਦੇ ਵਿੱਚ, ਕੋਚਿਸ ਦੀ ਗਾਈਡਲਾਈਨਸ ਦੇ ਵਿੱਚ ਹੀ ਹੋਏਗਾ। ਉਹ ਤੁਸੀਂ ਬਾਹਰ ਜਾ ਕੇ ਕੁਝ ਨਹੀਂ ਕਰ ਸਕਦੇ, ਜੇ ਕਰਦੇ ਹੋ ਤਾਂ ਪ੍ਰੋਬਲਮ ਹੈ। ਹੁਣ ਪੁਆਇੰਟ ਇਹ ਹੈ ਕਿ ਡਾਈਟ ਚਾਰਟ ਨੂੰ ਫੋਲੋ ਨਹੀਂ ਕੀਤਾ ਜਾਂ ਫਿਰ ਦੂਜੇ ਪਾਸੇ ਡਾਈਟ ਚਾਰਟ ਦਾ ਉਸ ਤਰੀਕੇ ਨਾਲ ਧਿਆਨ ਨਹੀਂ ਰੱਖਿਆ ਗਿਆ ਕਿ ਉਹਨਾਂ ਦਾ ਜੇ ਓਵਰਵੇਟ ਹੋ ਰਿਹਾ ਹੈ, ਜੇ ਕੱਲ ਦੇ ਮੈਚ ਦੇ ਵਿੱਚ ਓਵਰਵੇਟ ਨਹੀਂ ਸੀ ਤਾਂ ਅੱਜ ਦੇ ਮੈਚ ਦੇ ਵਿੱਚ ਕਿਵੇਂ ਓਵਰਵੇਟ ਹੋ ਗਿਆ।
ਹੂੰ
ਉਹ ਉਹ ਡੈਫੀਨਿਟਲੀ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਇਸ ਸਮੇਂ ਪੂਰੇ ਕਰੂ ਦੇ ਉੱਤੇ ਉੱਠ ਰਿਹਾ। vinesh phogat ਤੋਂ ਜ਼ਿਆਦਾ ਇਸ ਸਮੇਂ ਕੁਐਸਚਨ ਮਾਰਕ ਉਹਨਾਂ ਦੇ ਨਾਲ ਕੰਮ ਕਰ ਰਹੀ ਟੀਮ ਦੇ ਉੱਤੇ ਹੈ, ਕੋਚ ਦੇ ਉੱਤੇ ਹੈ, ਉਹਨਾਂ ਦੇ ਡਾਈਟੀਸ਼ੀਅਨਸ ਦੇ ਉੱਤੇ ਹੈ, ਉਹਨਾਂ ਦੇ ਫਿਜ਼ੀਓ ਦੇ ਉੱਤੇ ਹੈ, ਉਹਨਾਂ ਦੇ ਟ੍ਰੇਨਰ ਦੇ ਉੱਤੇ ਹੈ, ਜਿਹੜਾ ਜਿਮ ਟ੍ਰੇਨਰ ਉਹਨਾਂ ਨੂੰ ਕਰਦਾ ਹੈ ਉਹਨਾਂ ਦੇ ਉੱਤੇ ਹੈ ਕਿ ਕੌਣ ਕੌਣ ਉੱਥੇ ਨਾਲ ਹੈ, ਕਿਸ ਦੇ ਨਾਲ ਉਹ ਗੱਲ ਕਰ ਰਹੇ ਨੇ, ਕੀ ਖਾ ਰਹੇ ਨੇ, ਕੀ ਪੀ ਰਹੇ ਨੇ। ਪਿਛਲੇ ਵੀਹ ਦਿਨਾਂ ਤੋਂ ਉੱਥੇ ਉਹ ਪੂਰਾ ਜਿਹੜੀ ਪ੍ਰੈਕਟਿਸ ਪੈਰਿਸ ਦੇ ਵਿੱਚ ਕਰ ਰਹੇ ਸੀ ਤੇ ਇੱਕ ਇੱਕਦਮ ਇੰਨਾ ਵੱਡਾ ਫੈਸਲਾ, ਔਰ ਬਹੁਤ ਵੱਡਾ ਫੈਸਲਾ ਹੈ, ਕੋਈ ਛੋਟੀ ਗੱਲ ਨਹੀਂ ਹੈ। ਡਾਇਰੈਕਟਲੀ ਤੁਹਾਡਾ ਇੱਕ ਮੈਡਲ ਖਤਮ ਹੋ ਗਿਆ, ਤੁਹਾਨੂੰ ਨਹੀਂ ਪਤਾ ਤੁਸੀਂ ਨੈਕਸਟ ਟਾਈਮ ਕਦੋਂ ਓਲੰਪਿਕਸ ਦੇ ਵਿੱਚ ਜਾ ਕੇ ਸੈਮੀਫਾਈਨਲ ਜਿੱਤੋਗੇ ਔਰ ਫਾਈਨਲ ਦੇ ਵਿੱਚ ਪਹੁੰਚਣ ਦੀ ਸਥਿਤੀ ਦੇ ਵਿੱਚ ਪਹੁੰਚੋਗੇ।
vinesh phogat ਪਿਛਲੇ ਚੌਵੀ ਘੰਟਿਆਂ ਤੋਂ, ਜਾਂ ਮੈਂ ਕਹਾਂ ਕਿ ਬਾਰਾਂ ਪੰਦਰਾਂ ਘੰਟਿਆਂ ਤੋਂ ਇੰਨਾ ਜ਼ਿਆਦਾ ਚਰਚਾ ਦੇ ਵਿੱਚ ਪੂਰੀ ਦੇਸ਼ ਦੇ ਵਿੱਚ ਹੈ, ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ, ਤੇ ਸਭ ਦੇ ਵਿਚਾਲੇ ਉਹਨਾਂ ਦੇ ਨਾਲ ਜੁੜਿਆ ਹੋਇਆ ਇਹ ਡਿਸੀਜਨ, ਉਹਨਾਂ ਨੂੰ ਡਿਸਕੁਆਲੀਫਾਈ ਕਰਨਾ ਇੱਕ ਹਾਰਟ ਬ੍ਰੇਕਿੰਗ ਹੈ। ਤੁਸੀਂ ਕਹਿ ਸਕਦੇ ਹੋ ਅਨਫੋਰਚੂਨੇਟ ਤਾਂ ਹੈ ਹੀ ਹੈ। ਇੱਕ ਅਸੀਂ ਰਾਤ ਹਾਕੀ ਦੇ ਵਿੱਚ ਸਿਲਵਰ ਮੈਡਲ ਤੋਂ ਖੁੰਝੇ ਹਾਂ ਔਰ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਹੀ ਭਰੋਸਾ ਸੀ ਜਾਂ ਇਸ ਗੱਲ ਦਾ ਘੱਟੋ ਘੱਟ ਸੰਤੁਸ਼ਟੀ ਸੀ ਕਿ ਚਲੋ ਕੋਈ ਗੱਲ ਨਹੀਂ, ਉਧਰੋਂ ਨਹੀਂ ਆਇਆ ਤਾਂ ਵਿਨੇਸ਼ ਫੋਗਾਟ ਤਾਂ ਗੋਲਡ ਵਾਲਾ ਮੈਚ ਖੇਡਣਗੇ। ਪਰ ਉੱਥੋਂ ਵੀ ਹਾਰਟ ਬ੍ਰੇਕਿੰਗ ਨਿਊਜ਼ ਸੀ ਕਿ ਹਾਕੀ ਦੇ ਵਿੱਚ ਆਪਾਂ ਹਾਰੇ, ਤੇ ਹੁਣ ਡੈਫੀਨਿਟਲੀ ਅਨਫੋਰਚੂਨੇਟ ਹੈ ਪੂਰੇ ਇੰਡੀਆ ਦੇ ਲਈ ਕਿ ਅਸੀਂ ਇਸ ਡਿਸਕੁਆਲੀਫਿਕੇਸ਼ਨ ਦੇ ਨਾਲ ਨਾਲ ਸਾਡਾ ਮੈਡਲ ਵੀ ਉੱਥੋਂ ਚਲਾ ਗਿਆ, ਨਾ ਬ੍ਰੌਂਜ਼, ਨਾ ਸਿਲਵਰ, ਨਾ ਗੋਲਡ।
ਹੂੰ ਜੀ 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 ਗੌਰਵ, ਤੁਸੀਂ ਸਾਡੇ ਨਾਲ ਜੁੜੇ ਹੋ, ਪਰ ਮੈਂ ਰੁਖ ਕਰਾਂਗੀ, ਸਾਡੇ ਨਾਲ ਮਨੋਜ ਕੁਮਾਰ ਜੁੜੇ ਹੋਏ ਨੇ, ਓਲੰਪੀਅਨ ਮੁੱਕੇਬਾਜ਼ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। vinesh phogat ਨੂੰ ਜੋ ਚੈਂਪੀਅਨਸ਼ਿਪ ਰਾਤ ਨੂੰ ਹੋਣੀ ਸੀ, ਫਾਈਨਲ ਦਾ ਮੁਕਾਬਲਾ, ਉਸ ਤੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ। ਸਰ, ਤੁਹਾਡਾ ਫਰਸਟ ਰਿਐਕਸ਼ਨ? ਜੀ ਮਨੋਜ ਜੀ, ਤੁਸੀਂ ਮੈਨੂੰ ਸੁਣ ਪਾ ਰਹੇ ਹੋ?
हेलो हेलो हेलो, सत श्री अकाल, नमस्कार, राम राम जी आप सभी को।
ਜੀ ਜੀ
देखिए, जैसा कि मुझे आप लोगों के माध्यम से पता चला है कि ओवरवेट हो गई है वो, तो तो मैडम एक रूल होता है खेल का कि आप इस वेट कैटेगरी से इस वेट कैटेगरी तक खेलोगे, तो उसमें मतलब कि जैसे हम बॉक्सिंग फाइटिंग वेट है जितने भी, जैसे रेसलिंग हुई, बॉक्सिंग हुई, जूडो हुई, तो इनमें वेट बहुत मायने रखता है।
ਹੂੰ ਜੀ
वेट आपका एक ग्राम हो या सौ ग्राम हो या एक केजी हो, कोई माफी नहीं होती उसमें।
हम्म नहीं, आप आ, आपकी नजर में ये गलती किसकी मानी जाए, क्योंकि सौ ग्राम ज्यादा जो है वो वेट पाया गया है?
तो देखिए जी, सबसे पहले तो जो खिलाड़ी खेल रहा है,
हम्म
जो खिलाड़ी खेल रहा है उसको हम उसको संक, मतलब पहले ही अपना वेट रात को चेक करके सोना चाहिए और सुबह भी जब वेट होता है, जैसे टाइम दिया जाता है भाई छः से सात, सात से आठ, सात से नौ ऐसे, तो आप सुबह चार बजे उठ के अपना वेट चेक कर सकते हो।
हम्म
और उसके साथ साथ कोचेज को भी साथ खड़े होना चाहिए था। आ, मतलब कि
नहीं मनोज जी, जितने भी वहां पे डाइटिशियन साथ मौजूद है, सारी टीम इनफैक्ट यहाँ से जाती है, तमाम कोचेस, क्या उनकी भी कोई जिम्मेदारी बनती है?
बिल्कुल बनती है जी। कोचेज पहले वेट चेक कराएंगे, लेकिन मोस्टली ज़्यादातर क्या होता है, जो सीनियर प्लेयर होते हैं कोच उनको आ, मतलब कि ज़्यादा वो नहीं करते, क्योंकि सीनियर मैच्योर बच्चे होते हैं, सीनियर को ये सोचते हैं कि वो अपने आप सिंसियर हैं।
हम्म हम्म ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ ਮਨੋਜ ਕੁਮਾਰ, ਓਲੰਪੀਅਨ ਮੁੱਕੇਬਾਜ਼ ਸਾਡੇ ਨਾਲ ਜੁੜੇ। ਸਾਡੇ ਨਾਲ ਪ੍ਰਗਟ ਸਿੰਘ ਜੁੜੇ ਹੋਏ ਨੇ, ਸਾਬਕਾ ਖੇਡ ਮੰਤਰੀ ਪੰਜਾਬ ਦੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਇੱਕ ਮੰਦਭਾਗੀ ਖਬਰ, vinesh phogat ਨੂੰ ਡਿਸਕੁਆਲੀਫਾਈ ਐਲਾਨ ਦਿੱਤਾ ਗਿਆ, ਤੁਹਾਡਾ ਫਰਸਟ ਰਿਐਕਸ਼ਨ?
ਦੇਖੋ, ਬੜੀ